ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਹੈਗੇ ਆ ਜੀ ਮੰਡੀ ਅਹਿਮਦਗੜ੍ਹ। ਤੇ ਮੰਡੀ ਅਹਿਮਦਗੜ੍ਹ ਆਪਣਾ ਸ਼ਹਿਰ ਆ, ਨਾਲ ਲੱਗਦਾ ਪਿੰਡ ਦੇ। ਤੇ ਅੱਜ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ ਤਾਂ ਜੀ। ਤੇ ਆਹ ਮੁੰਡੇ ਨੇ ਲਿਆਂਦਾ ਟਰੈਕਟਰ। ਹਾਂਜੀ, ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ।
ਕਿੰਨਾ ਮਾਡਲ ਆ ਇਹ?
ਉੱਨੀ।
ਉੱਨੀ ਮਾਡਲ ਆ। ਕਿੰਨੇ ਦਾ ਲਿਆਂਦਾ?
ਚਾਰ ਦਸ।
ਚਾਰ ਦਸ ਦਾ। ਤੇ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਅੱਜ ਇਹਨੂੰ ਤਿਆਰ ਕਰਾ ਕੇ ਲਿਆਂਦਾ ਵਾ। ਪਹਿਲਾਂ ਸੈਂ- ਜਦ ਅਸੀਂ ਗਏ ਸੀਗੇ, ਇੱਥੋਂ ਫਲੈਟ ਸੀ ਇਹ। ਫਿਰ ਅਸੀਂ ਗਏ ਅਹ, ਕੁੱਪ, ਤੇ ਉੱਥੇ ਆਪਣੇ ਮਾਨਕੂ ਵਾਲੇ ਨੇ, ਉਹਨਾਂ ਤੋਂ ਆਹ ਛਤਰੀ ਤੇ ਆਹ ਬੰਪਰ। ਜਿਹਨੇ ਕਿੰਨੇ ਕਿੰਨਾ ਵਜਨ ਸੀ ਇਹਦਾ ਬੰਪਰ ਦਾ? ਇੱਕ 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 ਕੁਆਂਟਲ, ਇੱਕ ਕੁਆਂਟਲ ਸੱਤ kilo with with hook hook ਲੱਗੀ ਆ ਇੱਥੇ।
ਚੌਵੀ ਇੰਚ ਹੈ, ਸੱਤ ਕਿਲੋ।
ਤੇ ਆਹ ਹੁੱਕ ਇੱਥੇ ਆਏ ਲਾਈ ਹੋਈ ਆ, ਪੂਰੀ ਵਧੀਆ ਵਾ, ਹੈਵੀ ਆ। ਜਿਹੜੇ ਉਹ ਅਹ, ਹਿੱਸੇ ਦੇ ਵਿੱਚ ਨਟ ਹੁੰਦੇ ਆ, ਉਹਦੇ ਵਿੱਚ ਲਾਏ ਹੋਏ ਆ। ਤੇ ਆਹ ਲਿਖਾਤਾ ਇੱਥੇ ਗਿੱਲ। ਤੇ ਹੁਣ ਅਸੀਂ ਆਏ ਹੋਏ ਆ ਆਪਣਾ ਯਾਰ ਭੁੱਲਰ, ਭੁੱਲਰ ਸਟੂਡੀਓ ਤੇ ਮੰਡੀ ਅਹਿਮਦਗੜ੍ਹ। ਇਹ ਧੂਰਕੋਟ ਰੋਡ ਤੇ ਵੱਜਦਾ ਵਾ ਇਹ ਦੁਕਾਨ। ਜੇ ਤੁਸੀਂ ਆਉਣਾ ਹੋਵੇ ਮੰਡੀ ਅਹਿਮਦਗੜ੍ਹ ਧੂਰ ਰੋਡ, ਪੁੱਛ ਕੇ ਆ ਸਕਦੇ ਹੋ। ਤੇ ਸਿਸਟਮ ਪੂਰਾ ਘੈਂਟ ਹੁੰਦਾ। ਕੀ ਹਾਲ ਆ ਭੁੱਲਰ?
ਵਧੀਆ ਬਾਈ, ਸੱਟ ਆ।
ਵਧੀਆ।
ਹਾਂ, ਵਧੀਆ ਵੀਰੇ।
ਚੱਲੀ ਜਾਂਦਾ ਕੰਮ?
ਪੂਰਾ ਬਾਈ ਵਧੀਆ।
ਕਰਤਾ ਫਿੱਟ? ਕਿੰਨਾ ਕੁ ਰਹਿ ਗਿਆ?
ਮਾ ਬੂਫਰ ਕਸੇਗਾ ਤਾਂ ਮੈਂ ਰਹੀ ਲਾਉਣਾ ਇਸ ਵੇਲੇ।
ਲਓ ਜੀ, ਇਹ ਵੀ ਰੈਡੀ ਆ। ਤੇ ਇਹਦੇ ਮਗਰਾੜ ਪਹਿਲਾਂ ਨਾ ਥੋੜੇ ਜਿਹੇ ਬਾਹਰ ਨੂੰ ਸੀਗੇ, ਜਿਵੇਂ ਮੰਨ ਲਓ ਵੀ ਨਾ ਕੋਈ ਛਤਰੀ ਵਗੈਰਾ ਹੈ ਨਹੀਂ ਸੀਗੀ ਤੇ ਇਹਦੇ ਨਾ ਕੋਈ ਸਪੋਰਟ ਸੀ ਵਿਚਾਲੇ। ਤੇ ਉਦੋਂ ਬਾਅਦ ਫਿਰ ਖਿੱਚ ਕੇ ਇਹਨੂੰ ਨਾਲ ਲਾਏ ਨੇ। ਹੁਣ ਪਹਿਲਾਂ ਟਾਇਰਾਂ ਤੋਂ ਬਾਹਰ ਸੀਗੇ, ਹੁਣ ਇਹ ਟਾਇਰਾਂ ਤੋਂ ਅੰਦਰ ਕਰਤੇ, ਥੋੜੇ ਥੋੜੇ ਹੋ ਗਏ ਅੰਦਰ। ਤੇ ਬਾਕੀ ਇਹਨੂੰ ਮੈਂ ਕਿਹਾ ਸੀ ਮੈਂ ਟਾਇਰ ਕਢਾ ਲਈ ਬਾਹਰ ਕੱਦੂ ਵੇਲੇ। ਇਹ ਮੁੰਡੇ ਨੂੰ ਆਪਾਂ ਖੇਤੀ ਕਰਨ ਲਾਇਆ, ਇਹ ਪਹਿਲਾਂ ਕੰਮ ਤੇ ਲੱਗਿਆ ਹੋਇਆ ਸੀਗਾ, ਮੈਂ ਵੀ ਲੱਗਿਆ ਸੀ। ਅਸੀਂ ਇੱਕ ਜਗ੍ਹਾ ਤੇ ਕੰਮ ਕਰਦੇ ਸੀਗੇ। ਪਹਿਲਾਂ ਮੈਂ ਹਟ ਗਿਆ ਸੀਗਾ ਤੇ ਬਾਅਦ ਚ ਇਹ ਹਟਿਆ। ਤੇ ਆਪਣਾ ਤਕਰੀਬਨ ਤਕਰੀਬਨ ਕੰਮ ਰੈਡੀ ਆ। ਹੈ।
ਪੰਜਾਹ ਹਜ਼ਾਰ ਲੱਗਦਾ ਟਰੈਕਟਰ ਲੈ ਕੇ ਉੱਥੇ।
ਹਾਂ, ਆਰਾਮ ਨਾਲ, ਆਰਾਮ ਨਾਲ ਲੱਗਦਾ ਵਾ।
ਛਤਰੀ ਛਤਰੀ
ਤੇ ਆਪਣਾ ਹੁਣ ਅਹ, ਉੱਥੇ ਕਿੰਨਾ ਲੱਗ ਗਿਆ?
ਪੰਤਾਲੀ ਲੱਗ ਜਾਣੇ।
ਤੀਹ ਨਾ ਅਠਾਈ, ਅਠਾਈ ਹਜ਼ਾਰ ਆਪਣੇ ਲਈ ਅਠਾਈ ਹਜ਼ਾਰ ਆ।
ਅਠਾਈ ਅਠਾਈ ਅਠਾਈ।
ਬਾ ਊਂ ਤਾਂ ਰੇਟ ਵੱਧ ਆ ਉਹਨਾਂ ਦਾ, ਆਪਣੇ ਲਈ ਅਠਾਈ ਲਾਇਆ ਵਾ ਮੰਨ ਲਓ ਸਾਰੀਆਂ ਚੀਜ਼ਾਂ ਦੇ ਵਿੱਚ। ਤੇ ਉਹ ਆਪਣੇ ਰਿਸ਼ਤੇਦਾਰੀ ਚੋਂ ਗਾਹਾਂ ਦੀ ਗਾਹਾਂ ਰਿਸ਼ਤੇਦਾਰੀ ਪੈਂਦੀ ਆ, ਤਾਂ ਕਰਕੇ।
ਤੇ ਤਕਰੀਬਨ ਤਕਰੀਬਨ ਆਪਣਾ ਹੈ।
ਲੋ ਪੂਰਾ ਲੈ ਹੂੰ ਪੂਰਾ ਪੂਰਾ ਹੀ ਆ ਜਾਣਾ।
ਹਾਂ, ਥੋੜਾ ਜਿਹਾ ਆਪਾਂ ਗਲਤੀ ਕਰਕੇ ਆ ਨਾ, ਉਹ ਉਹ ਕਰਨਾ ਸੀਗਾ, ਪਿੱਛੇ ਰਖਾਉਣਾ ਸੀ, ਆਹ ਚੀਜ਼ ਥੋੜੀ ਪਿੱਛੇ ਹਟਾਉਣੀ ਸੀਗੀ।
ਨਾਟ ਠੀਕ ਆ ਫਿਰ, ਬਹੁਤ ਸੋਹਣਾ।
ਮੇਰੇ ਵਾਲੇ ਤੇ ਆ ਵੀ ਆਹੀ ਪੰਗਾ ਵਾ।
ਚੱਲ ਇੱਕ ਨਾਟ ਹੀ
ਮੇਰੇ ਵਾਲੇ ਤੇ ਹਾਲੇ ਇਹਦੇ ਤਾਂ ਬੂਫਰ ਨੇ, ਮੇਰੇ ਵਾਲੇ ਦੇ ਸਪੀਕਰ ਨੇ ਆਹ ਜਗ੍ਹਾ ਤੇ। ਉਦੋਂ ਜਿਹੜੇ ਮਤਲਬ ਬਣਾਉਂਦੇ ਹੁੰਦੇ ਸੀਗੇ, ਇੱਕ ਇੱਕ ਇੱਥੇ ਸੀਗਾ, ਮਤਲਬ ਸਿੰਗਲ ਸਿੰਗਲ ਜਿਹੇ ਲੱਗੇ ਹੋਏ ਨੇ ਸਾਈਡਾਂ ਤੇ, ਨਹੀਂ ਮੂਹਰੇ ਹੀ ਨੇ ਚਾਰ ਸਪੀਕਰ, ਉਹ ਨਾਲ ਲੱਗੇ ਹੋਏ ਨੇ। ਹੁਣ ਜਦ ਖੋਲਣੇ ਆ, ਬਕਸਾ ਖੋਲਣਾ ਪੈਣਾ। ਤੇ ਜਿਹੜਾ ਮਿਊਜ਼ਿਕ ਸਿਸਟਮ ਲੱਗਣਾ ਉਹ ਇੱਥੇ ਆ, ਸੀਟ ਦੇ ਪਿੱਛੇ ਲਵਾਤਾ ਆਪਾਂ, ਇੱਥੇ ਪੱਤੀਆਂ ਲਵਾ ਕੇ। ਇਹ ਆਪ ਆਪ ਮੇਰੇ ਵਾਲੇ ਤੇ ਵੀ ਇੱਕ ਨਹੀਂ ਲੱਗਿਆ ਹੋਇਆ, ਤੇ ਇਹ ਕਹਿੰਦਾ ਇੱਥੇ ਲਾਉਣਾ। ਇੱਥੇ ਜੇ ਲਾਉਂਦਾ ਸੀਗਾ ਤਾਂ ਨਾ ਉਧਰ ਕਿਸੇ ਤੋਂ ਬਹਿਣਾ, ਜਿਹੜਾ ਬਹਿੰਦਾ ਉਹਦੀਆਂ ਬੱਖੀਆਂ ਪੋਲੀਆਂ ਕਰ ਦੇਣੀਆਂ ਸੀਗੀਆਂ। ਤਾਂ ਕਰਕੇ ਫਿਰ ਇਹਨੂੰ ਮੈਂ ਇੱਥੇ ਹੀ ਲਾ ਲਾ ਤੂੰ, ਇੱਥੇ ਵਧੀਆ ਕਿਹੜਾ ਹੈ
ਹੈਂਡਲ ਰਹਿ ਗਿਆ, ਹੈਂਡਲ ਕਰ ਦਿਓ।
ਆ ਦੱਸ ਦੇ ਇੱਥੇ ਵਧੀਆ ਵਾ। ਇੱਥੇ ਇੱਕ ਹੁਣ ਯਾਰ ਮੇਰੀ ਗੱਲ ਸੁਣ ਜੀ ਨੇ, ਇੱਥੇ ਹੁਣ ਲਾ ਕੇ ਮੁੜ ਕੇ ਕਿਹੜਾ ਤੈਂ ਨਾਲ ਫੋਨ ਤੇ ਗਾਣੇ ਲਾਉਣੇ ਹੁੰਦੇ ਆ ਬਲੂਟੁੱਥ ਤੇ ਹਨਾ, ਪੈਨ ਡਰਾਈਵ ਤਾਂ ਕਦੇ ਹੀ ਲਾਉਣੀ ਆ ਜੇ ਕੋਈ ਮੰਨ ਲਾ ਫੋਨ ਬੈਟਰੀ ਵਗੈਰਾ ਡਾਊਨ ਆ।
ਪੈਨ ਡਰਾਈਵ ਹੈ
ਉਹੀ ਤਾਂ ਹੈ, ਜੇ ਆਪਾਂ ਚਲਾਉਣੇ ਦਾ ਫੋਨ ਤੇ ਆ, ਇਹਨੂੰ ਮਗਰ ਲਾ ਦੇ।
ਨਾ ਪੈਨ ਡਰਾਈਵ ਤੂੰ ਭਰਾ ਕੇ ਰੱਖ ਲੈਣੀ ਆ ਵੀ ਜੇ ਮੰਨ ਲਾ ਗਾਣੇ ਫੋਨ ਫਾਨ ਵਾਲੇ ਗਾਣਿਆਂ ਤੋਂ ਅੱਕ ਗਏ।
ਆਹ ਰੱਖ ਲੈ ਵੇ, ਮੇਰੇ ਵਾਲੇ ਤੇ ਵੀ ਲਾਈ ਹੋਈ ਆ। ਹਾਂ, ਤੇ ਇੱਥੇ ਨਾਲੇ ਊਂ ਵੀ ਠੀਕ ਆ ਯਾਰ, ਪਾਣੀ ਵਗੈਰਾ ਨਹੀਂ ਪੈਂਦਾ ਹੈਗਾ।
ਚਾਚਾ ਮੇਰਾ ਪੁਰਾਣੇ ਜਿਹੇ ਗਾਣੇ ਸੁਣਦਾ, ਫੈਨ ਆ ਉਹ, ਉਹ ਉਹਨੂੰ ਭਾ ਕੇ ਦੇਣੇ ਪੈਣੇ ਆ।
ਤੇ ਭੁੱਲਰ ਸਟੀਰੀਓ
ਉਹ ਵੀ ਕਰਦਾ ਮੈਂ ਵੀ ਚਲਾ ਲੂੰ ਮਾੜਾ ਜਿਹਾ।
ਤੇ ਆਹ ਭੁੱਲਰ ਬਾਈ ਦਾ ਨੰਬਰ ਆ, ਤੁਸੀਂ ਕਾਲ ਕਰ ਸਕਦੇ ਹੋ ਜੇ ਲਵਾਉਣਾ।
ਉਹ ਆ ਗਿਆ
ਬਾਕੀ ਤੁਹਾਨੂੰ ਬੇਸ ਬੂਸ ਤੁਹਾਨੂੰ ਬਾਅਦ ਚ ਸੁਣਾਉਣੇ ਆ ਇਹਦੀ ਵੀ ਕਿਵੇਂ ਆ ਸਮਾਨ।
ਇੱਕ ਸੁਣ
ਮੈਂ ਕਹਿੰਦਾ ਤੁਸੀਂ ਗੱਲਾਂ ਹੀ ਛੱਡ ਦਿਓ। ਉਹ ਉੱਪਰ ਇੱਧਰ ਇੱਧਰ ਉੱਪਰ ਉੱਪਰ ਕੀ ਸਾਰਾ ਭਰਿਆ ਪਿਆ ਵਾ ਅਜੇ ਮੋਹ ਮਗਰ ਉਹ ਚੱਲ ਆਪਾਂ ਨਹੀਂ ਦਿਖਾਉਂਦੇ ਪਿੱਛੇ ਨਾ, ਸਮਾਨ ਰੱਖਿਆ ਹੋਇਆ ਵਾ।
ਐ ਚਲਾ ਲੈਂਦਾ।
ਤੇ ਇਹ ਤੇ ਅਸੀਂ ਅੱਜ ਇੱਕ ਆ ਟੇਬਲ ਲਵਾਤੀ, ਤੇ ਉਹਨਾਂ ਨੇ ਸੁੱਚਾਂ ਬੜੀਆਂ ਘੈਂਟ ਲਾਈਆਂ, ਇਹਨਾਂ ਨੇ ਸੁੱਚਾਂ ਬਹੁਤ ਘੈਂਟ ਲਾਈਆਂ ਨੇ। ਉਹ ਸੀਗੀਆਂ ਮੇਰੇ ਵਾਲੇ ਤੇ ਪਹਿਲਾਂ ਉਹ ਖਿੱਚਵੀਆਂ ਲੱਗੀਆਂ ਨੇ, ਉਹ ਤਾਂ ਨਿਕਲ ਜਾਂਦੀਆਂ ਨੇ ਨਾ, ਉਹਦੇ ਵਿੱਚ ਲੱਗੀਆਂ ਹੋਈਆਂ ਨੇ ਮੇਰੇ ਵਾਲੇ ਤੇ। ਆਹ ਘੈਂਟ ਚੀਜ਼ ਆ। ਤੇ ਆਹ ਟੇਪ ਲਵਾਈ ਆ, ਤੇ ਇਹਦੇ ਸਟਿੱਕਰ ਸਮੋਕ ਕਰਾਏ ਨੇ। ਸਮੋਕ ਕਰਾਏ ਤੇ ਬਾਹਲਾ ਜ਼ਿਆਦਾ ਅੱਤ ਲੱਗਦਾ। ਪਰ ਪਹਿਲਾਂ ਨਾ ਥੋੜ੍ਹਾ ਜਿਹਾ ਡੱਲ ਜਿਹੇ ਹੋਏ ਸੀਗੇ, ਚਿੱਟੇ ਜਿਹੇ ਸੀਗੇ, ਉਹਦੇ ਕਰਕੇ ਹੋਰ ਹੀ ਤਰ੍ਹਾਂ ਲੱਗਦਾ ਸੀਗਾ। ਤੇ ਹੁਣ ਸਮੋਕ ਕਰਾ ਤੇ ਇਹਦੇ ਨਾਲ ਘੈਂਟ ਬਣ ਗਿਆ। ਤੇ ਇੱਕ ਆਹ ਪੈਰ ਵਾਲੀ ਰੇਸ, ਆਹ ਤਾਂ ਗੱਲ ਹੀ ਬਣ ਗਈ। ਆਹ ਇੱਥੋਂ ਨਾ ਇਹਦੀ ਜਿਹੜੀ ਰਾੜ ਆ, ਇਹਦੇ ਨਾਲ ਆਹ ਦੇਖ, ਆਹ ਜਿਹੜੀ ਇਹਦੀ ਰਾੜ ਜਾਂਦੀ ਆ, ਇਹਦੇ ਨਾਲ ਵੈਲਡਿੰਗ ਕਰਕੇ ਆਹ ਇੱਥੇ ਲੱਗ ਗਏ, ਜਿਹੜੇ ਉਹਦੇ ਵਾਲੇ ਪੈਰ ਸੀ ਉਹਨਾਂ ਨਾਲ ਵੱਢ ਕੇ ਇਹਦੇ ਨਾਲ ਵੈਲਡਿੰਗ ਹੋ ਗਿਆ। ਤੇ ਆਹ ਲੱਗ ਗਈ ਇੱਥੇ।
ਤੇ ਆ ਜਿਹੜੀ ਸੀਗੀ ਇੱਥੇ ਆਪਣੇ ਉਹ ਖੋਲਤੀ ਆਪਾਂ, ਉਹ ਖੁੱਲ ਗਈ ਜਗ੍ਹਾ ਪੈਰ ਧਰਨ ਨੂੰ, ਵਧੀਆ ਹੋ ਗਿਆ। ਬੰਪਰ ਦੇਖੋ ਜੀ, ਬੰਪਰ ਬਹੁਤ ਘੈਂਟ ਲੱਗਦਾ ਵਾ।
ਕੱਲੇ ਹੈਂਡਲ ਹੀ ਫ੍ਰੀ ਦਿੱਤੇ ਆ ਉਹਨੇ, ਕੱਲੇ ਹੈਂਡਲ ਹੀ ਫ੍ਰੀ ਦਿੱਤੇ ਆ ਸਤਾਈ ਅਠਾਈ ਹਜ਼ਾਰ ਚ,
ਹਾਂ
ਉਹ ਵੀ ਚੋਰੀ ਉਹਨਾਂ ਤੋਂ।
ਆਹੋ, ਕਹਿੰਦਾ ਕਹਿੰਦਾ ਦੋਨੇ ਹੀ ਦਿੰਦੇ, ਕਹਿੰਦਾ ਹੋਰ ਕਿਸੇ ਨੂੰ ਨੀ ਦਿੰਦੇ ਹੈਗੇ, ਐਕਸਟਰਾ ਚਾਰਜਸ ਹੁੰਦੇ ਆ ਇਹਦੇ। ਕਹਿੰਦਾ ਟਰੈਕਟਰ ਦੇਖੋ ਤੁਸੀਂ, ਘੈਂਟ ਲੱਗਦਾ ਨਾ। ਤੇ ਆਉਂਦੇ ਆਉਂਦੇ ਆਪਾਂ ਆਹ ਡੋਰੀਆਂ ਕੱਸਤੀਆਂ, ਆਹ ਕੱਸਤੀਆਂ ਡੋਰੀਆਂ ਲਾਤੀਆਂ, ਬੰਨਤੀਆਂ ਡੋਰੀਆਂ। ਤੇ ਉਹ ਹੈਂਡਲ ਬੰਨਣ ਲੱਗਿਆ ਹੋਇਆ ਵਾ, ਹੈਂਡਲ ਫੜ ਕੇ ਬਹਿਣ ਨੂੰ ਹੁੰਦਾ। ਚੱਲ ਉਹਦੇ ਇੱਕ ਸਪੋਰਟ ਹੁੰਦੀ ਆ ਮਾੜੀ ਹੱਥ ਪਾ ਕੇ ਬਹਿਣ ਨੂੰ, ਬਾਹਲਾ ਜ਼ੋਰ ਤਾਂ ਲੈਂਦੇ ਨਹੀਂ ਹੈਗੇ ਇਹ। ਤੇ ਹੁਣ ਤੁਸੀਂ ਦੇਖੋ ਵੀ ਘੈਂਟ ਚੀਜ਼ ਬਣ ਗਈ ਨਾ। ਜਿਹਨੇ ਪਹਿਲਾਂ ਕੋਈ ਫੋਟੋ ਹੈਗੀ ਆ ਸੈਂਪਲ ਦੀ ਖਿੱਚੀ ਸੀਗੀ? ਠੀਕ ਆ, ਆਪਾਂ ਲਾਵਾਂਗੇ ਸੈਂਪਲ ਦੀ ਫੋਟੋ ਵਿੱਚ ਅਟੈਚ ਕਰ ਦਾਂਗੇ। ਤੇ ਆ ਹੁਣ ਘਰੇ ਆ ਕੇ ਸਮੋਕ ਹੋ ਜਾਊਗਾ। ਆ ਉਹਦੇ ਵਾਲੀ ਆ ਮੈਟ, ਮੈਟ ਆ ਤੇਰੇ ਕੋਲੇ?
ਕਾਲੀ ਮੈਟ।
ਆਹੋ, ਮੈਂ ਮੈਟ ਮਾਰ ਦੂਗਾ ਝੇਪੇ ਝੁੱਪੀਆਂ ਲਾ ਕੇ, ਇਹ ਤੇ ਸਪਰੇਅ ਵੱਜ ਜੂਗੀ। ਫਿਟਿੰਗ ਚੱਲ ਰਹੀ ਆ ਤੇ ਗੱਡੀ ਦਿਖਾਉਣਾ ਹੁਣ। ਆਹ ਚੀਜ਼ ਬਣੀ ਆ ਇੱਥੇ, ਹਜੇ ਤੁਹਾਨੂੰ ਬਾਅਦ 'ਚ ਚਲਾ ਕੇ ਦਿਖਾਉਂਦੇ ਆ ਇਹਦਾ ਜਲਵਾ। ਉਹ ਸੀਗਾ ਉਹਨਾਂ ਦਾ ਐਡਰੈਸ, ਮਾਨਕ ਕੁੱਪ ਕਲਾਂ, ਅੰਗਦ ਅੰਗਦ ਮਾਨਕ ਕੁੱਪ ਕਲਾਂ। ਪਹਿਲਾਂ ਕੱਲਾ ਮਾਨਕੂ ਸੀ, ਹੁਣ ਇਹਨਾਂ ਨੇ ਅੰਗਦ ਮਾਨਕੂ ਕਰਤਾ। ਤੇ ਆਹ ਲੱਗ ਗਏ ਹੈਂਡਲ, ਹੈਂਡਲ ਜਿਹਨੇ ਪਿਛਲੇ ਚ ਕਹਣੇ ਸੀਗੇ ਮੇਰੇ ਹਿਸਾਬ ਨਾਲ, ਪਿੱਛੇ ਵਾਲਿਆਂ ਮੇਰੇ ਵੀ ਪਿਛਲਿਆਂ ਚ ਕਸੇ ਹੋਏ ਨੇ।
ਹੈਂ, ਉਹ ਪਿੱਛੇ ਸਿਰ ਤੇ ਵੱਜੂਗਾ ਨਹੀਂ ਫਿੱਟ, ਇੱਥੋਂ ਬੰਦਾ ਫੜ ਕੇ ਤਾਂ ਬਹਿ ਜਾਂਦਾ।
ਚੱਲ ਦੇਖ ਲਾਂਗੇ ਜਿਵੇਂ ਹੋਊਗਾ। ਤੇ ਆਹ ਮੂਹਰੇ ਬਾਰ ਲਾਈਟ ਚਲਾਈ, ਬਾਰ ਲਾਈਟ।
ਯਾਰ ਇੱਕ ਇੱਕ ਨਾਟ ਨਹੀਂ ਸਹੀ ਹੋਣਾ।
ਹਾਂ, ਚੰਨ ਇਹਦਾ ਚਾਨਣ ਦਾ ਬਹੁਤ ਆ ਇਹਦਾ, ਉਹਦਾ ਤਾਹਾਂ ਨੂੰ ਚੱਲ ਦਿਨ ਚ ਨਹੀਂ ਦੀਦੀ। ਮਗਰਲੀਆਂ ਚਲਾਈ,
ਇਹ ਤਾਂ ਖੱਤੇ ਖੱਤੇ ਚ ਲੱਗਣੀ ਆ,
ਮਗਰਲੀਆਂ
ਮਗਰਲੀਆਂ ਦਾ ਬੜਾ ਚਾਨਣਾ।
ਦੇਖਾਂਗੇ ਹੁਣ ਕਿਹਦਾ ਚਾਨਣ ਵੱਧਦਾ। ਤੇ ਉਹ ਪੱਖਾ ਲੱਗਿਆ ਹੋਇਆ ਵਾ, ਪੱਖੇ ਦੀ ਹਵਾ ਹੁਣ ਤੁਹਾਨੂੰ ਆਉਣੀ ਨਹੀਂ, ਇਹ ਸਾਨੂੰ ਹੀ ਆਊਗੀ ਹੁਣ ਚਲਾਏ। ਤੇ ਕਹਿੰਦੇ ਚਿੱਟਾ ਕੁੜਤਾ ਪਾ ਕੇ ਮੁੰਡਾ ਕੰਮ ਕਰਨ ਲੱਗਿਆ ਹੋਇਆ।
ਬੀਜਾ ਭਰਿਆ ਹੋਇਆ ਸੀ, ਖਾਲੀ ਹੋ ਗਿਆ।
ਇਹਨੇ ਇਹਨੇ ਅੱਜ ਕਾਂਡ ਕਰਤਾ ਸੀ। ਅਸੀਂ ਭਾਈ ਨਾ ਅੱਜ ਤੋਂ ਵੈਲਡਾਂ ਕਰਾਉਣ ਲੱਗੇ ਹੋਏ ਆ। ਤੇ ਇਹਨੂੰ ਮੈਂ ਕਹੀ ਜਾਣਾ, ਮੈਂ ਕਿਹਾ ਪਾਣੀ ਦੀ ਬੋਤਲ ਲੈ ਕੇ ਖੜ ਜਾ ਇੱਥੇ, ਉਰੇ ਰੱਖਿਆ ਸੀ ਪਰਨ, ਆਹ ਤੇ ਇੱਥੇ ਲੱਗ ਗਿਆ ਸੇਕ ਜਿਹਾ, ਤੇ ਜਦ ਉਹਦੇ ਪਏ ਜਗ੍ਹਾ ਆੜੇ ਲੱਗ ਗਈ ਪਰਨੇ ਨੂੰ ਅੱਗ, ਫਿਰ ਭੱਜਿਆ ਵੀਰੇ। ਤੇ ਆਹ ਪੈਰਦਾਨ ਬੜੇ ਘੈਂਟ ਲੱਗਦੇ ਯਾਰ, ਆਪਣੇ ਵਾਲੇ ਦੇ ਵੀ ਕੱਲ੍ਹ ਨੂੰ ਲਵਾਉਣੇ ਆ ਇਹ, ਆਪਣੇ ਵਾਲੇ ਦੇ ਲਾਈਟਾਂ ਲੂਟਾਂ ਉਹ ਕਰਨੀਆਂ ਨੇ।
ਉਧਰ ਪਾਊਗਾ ਫਿਰ ਚੱਲਦੇ ਤੇ
ਹਾਂ ਹਾਂ।
ਪਹੁੰਚੋ ਬਾਈ ਤੋਂ ਲਵਾਉਣਾ।
ਪਹੁੰਚੋ। ਹਾਂ ਬਾਪਾ ਐਡਰੈਸ ਦੱਸਤਾ, ਫੋਨ ਨੰਬਰ ਦੱਸਤਾ, ਧੂਰਕੋਟ ਰੋਡ ਤੇ ਭੁੱਲਰ ਸਟੀਰੀਓ।
ਬਹੁਤ ਵਧੀਆ ਸਾਲਾ ਫੜ ਫੜ ਕੇ ਚੜਨ।
ਬਾਹਲਾ ਵੀ ਨਾ ਜ਼ੋਰ ਮਾਰੀ, ਮੇਰੇ ਵਾਲਾ ਹੀ ਟੁੱਟ ਗਿਆ ਸੀਗਾ।
ਇਹ ਯਾਰ ਸੰਤਰੀ ਜਿਹੇ ਆਉਂਦੇ, ਪੀਲੇ ਜਿਹੇ ਆਉਂਦੇ ਹੁੰਦੇ ਆ ਇੱਕ।
ਆ ਆਉਂਦੇ ਨੇ, ਆ ਵੀ ਸਮੋਕ ਕਰਤਾ, ਆਉਂਦੇ ਤਾਂ ਹੈਗੇ ਆ ਉੱਪਰ।
ਇਹ ਤੇ ਮਾਰਨੀ ਆ ਸਪਰੇਅ ਉੱਤੇ
ਆਹੋ ਕੱਲਾ ਲਾ ਕੇ ਮਾਰੀ ਇਹਨੂੰ ਖੋਲ ਕੇ।
ਲਾ ਕੇ ਆ ਨਾਲ
ਤੇ ਬਾਕੀ ਤੁਹਾਨੂੰ ਚੱਲਦਾ ਦਿਖਾਵਾਂਗੇ ਕਿਵੇਂ ਚੱਲਦਾ ਵਾ।
ਇਹ ਚ ਨਹੀਂ, ਇਹ ਤੇ ਹੀ ਹੋਣਾ।
ਤੇ ਤੇ ਨੀਲਾ ਨੀਲਾ ਘੋੜਾ, ਨੀਲੇ ਘੋੜੇ ਕਰ ਦੇਣੇ ਆ ਆਪਾਂ। ਬਾਕੀ ਫਿਟਿੰਗ ਦਿਖਾਉਂਦੇ ਆ ਤੁਹਾਨੂੰ ਬਾਈ। ਫਿਟਿੰਗ ਯਾਨੀ ਮੇਨ ਕੰਮ ਦਾ ਫਿਟਿੰਗ ਦਾ ਹੁੰਦਾ। ਫਿਟਿੰਗ ਤੁਹਾਡੀ ਇੱਕ ਨੰਬਰ ਹੋਊਗੀ ਜੇ ਕਰਾਉਂਦੇ ਹੋ ਤੁਸੀਂ ਇੱਥੋਂ। ਮੰਨ ਲਓ ਜਿਵੇਂ ਕੰਪਨੀ ਦੀ ਕਰੀ ਹੁੰਦੀ ਆ ਫਿਟਿੰਗ, ਜਿਹੜੀ ਜਿੱਥੋਂ ਕੰਪਨੀ ਦੀ ਤਾਰ ਜਾਂਦੀ ਆ ਜੈਨੂਅਨ ਓਕਣ ਕੰਮ ਹੁੰਦਾ ਇੱਥੇ। ਤੁਹਾਨੂੰ ਦਿਖਾਊਂਗਾ ਜਿੱਥੋਂ ਇੱਥੋਂ ਕੰਪਨੀ ਵਾਲੀਆਂ ਮੰਨ ਲਓ ਕੰਪਨੀ ਨਾਲ ਤਾਰਾਂ ਕੱਢੀਆਂ ਹੋਈਆਂ ਨੇ, ਉੱਥੋਂ ਦੀ ਐਂ ਨਹੀਂ ਹੈਗਾ ਵੀ ਚੱਕੀ ਤਾਰ ਚੱਕ ਕੇ ਪਾ ਕੇ ਲੌਕ ਜੇ ਲਾ ਕੇ ਉਹ ਮਾਰੀ। ਬਰੀਕੀ ਕੰਮ ਹੁੰਦਾ ਤੇ ਬਰੀਕੀ ਦੇ ਵਿੱਚ ਟਾਈਮ ਲੱਗਦਾ। ਸਾਨੂੰ ਦੋ ਢਾਈ ਢਾਈ ਘੰਟੇ ਹੋ ਗਏ ਉਰੇ ਲੱਗਿਆਂ ਨੂੰ। ਤੇ ਤੁਹਾਨੂੰ ਦਿਖਾਉਂਦੇ ਆ ਹੱਥ।
ਨਹੀਂ
ਆਹ ਦੇਖੋ ਇੱਥੋਂ ਹੁਣ ਜਿਹੜੀਆਂ ਮਤਲਬ ਆਪਣੇ ਵਾਲੇ ਇੱਥੋਂ ਪਾਈਪਾਂ ਲੱਗੀਆਂ ਨੇ ਜਾਂ ਪਾਈਪਾਂ ਨਾਲ ਚੱਲਿਆ ਜਾਂਦਾ ਵਾ। ਇਹਦੇ ਹੁਣ ਇੱਕ ਤਾਂ ਪਹਿਲਾਂ ਪਾਈ ਹੋਈ ਸੀ ਇੱਕ ਕੰਪਨੀ ਵਾਲੀ ਸੀਗੀ, ਤੇ ਉਹਦੇ ਨਾਲ ਹੀ ਉੱਥੋਂ ਦੀ ਲਿਜਾ ਕੇ ਸਾਰਾ ਥੱਲੇ ਟਾਈ ਲੋਕ ਲਾਏ ਹੋਏ ਨੇ। ਟਾਈ ਲੋਕ ਲਾ ਕੇ ਬੰਨੀ ਆ ਸਾਰੀ ਤਾਰਾਂ, ਹੀ ਨਹੀਂ ਹੈਗਾ ਵੀ ਊਂ ਛੱਡਤੀ।
ਕੀ ਰੱਖ ਲਓ।
ਇੱਧਰ ਦੀ ਵੀ ਇੱਥੋਂ ਅੰਦਰ ਹਜੇ ਲਿਆਓ, ਉਹਦੇ ਸਾਹਮਣੇ ਅੰਦਰ ਦੀ ਲਿਆਈ ਹੋਈ ਆ ਤਾਰ, ਤੇ ਉਧਰ ਪਿੱਛੇ ਬੰਨੀ, ਪਿੱਛੇ ਤੁਹਾਨੂੰ ਦਿਖਾਉਂਦੇ ਆ।
ਅੱਛਾ
ਉਰੇ ਆ ਕੇ ਇਹਦੀ ਸਪਲਾਈ ਹੋ ਜਾਣੀ ਆ। ਆਹ ਦੇ ਇੱਥੇ ਸਪਲਾਈ ਆਊਗੀ, ਮੇਨ ਸਪਲਾਈ ਇੱਥੇ ਆ ਗਈ ਤੇ ਇੱਥੇ ਸੁੱਚ ਲੱਗ ਜੂਗੀ, ਤੇ ਬਾਕੀ ਆਹ ਇਹਦੇ ਨਾਲ ਲੱਗ ਜਾਣੀਆਂ ਨੇ ਪਲੱਗ। ਤੇ ਬਾਕੀ ਦੇਖਦੇ ਆ ਹੁਣ। ਤੇ ਆਹ ਦੇਖੋ ਇੱਕ ਤਾਰ ਤਾਂ ਇੱਥੋਂ ਪਾਤੀ, ਇਹ ਨਹੀਂ ਇਹ ਲਾਈਟਾਂ ਵਾਲੀ ਆ ਸੱਚ ਯਾਰ। ਹਾਂ ਇਹ ਲਾਈਟਾਂ ਵਾਲੀਆਂ ਪਾਈਆਂ ਹੋਈਆਂ ਨੇ, ਆਪਣੇ ਵਾਲੀਆਂ ਤਾਰਾਂ ਦਾ ਇਹਦਾ ਆਹ ਆਹ ਨੇ ਇੱਧਰ ਉਹਦਾ ਉੱਪਰ ਲੋਕ ਲਾ ਕੇ ਜਿਹੜੀ ਉਹ ਸਪਲਾਈ ਜਾਂਦੀ ਆ ਉਹਦੀ ਉੱਥੇ ਆ। ਘਰੋਂ ਫੋਨ ਆਉਂਦੇ ਆ, ਕਹਿੰਦੇ ਲੇਟ ਹੋ ਗਏ, ਸਵੇਰ ਦੇ ਤਾਂ ਨਿਕਲੇ ਹੋਏ ਆ। ਐ ਜੋ ਸਵੇਰੇ ਅੱਠ ਵਜੇ ਤੋਂ ਅੱਠ ਵਜੇ ਦੇ ਨਿਕਲੇ ਹੋਏ ਆ।
ਹੋਰ
ਫੋਨ ਹੀ ਕਰਦੇ ਆ ਕਰਦੇ ਆ। ਆਹ ਸੁੱਚ ਕਾਹਦੀ ਆ?
ਉਹ ਤਾਂ ਉਹਦੀ ਲਾਈਟਾਂ ਦੀ ਸੀਗੇ ਐਕਸਟਰਾ
ਅੱਛਾ ਇਹੀ ਸੁੱਚ ਲਾ ਕੇ ਹੁਣ ਇਹਨੂੰ ਲਵਾ ਲਾ।
ਡੈਕ ਨੂੰ।
ਹਾਂ ਇਹ ਆਏ ਆ ਇਹਦੀ ਫਿਰ ਉੱਥੇ ਸਪਲਾਈ ਉਹਦੀ ਚੱਲਦੀ ਆ ਇਹਦੇ ਨਾਲ।
ਉਹ ਉਹ ਟੇਬਲ ਭੇਟੀ ਹੋਈ ਆ।
ਅੱਛਾ ਫਿਰ ਤਾਂ ਰਹਿਣ ਦੇ, ਫਿਰ ਤਾਂ ਹੋਰ ਹੀ ਲਾ ਦੇ।
ਜੇ ਕੱਲ ਮੰਨ ਲਾ ਬਾਰ ਬੂਰ ਲਾਈਟ ਲਾਉਣਾ ਮੂਹਰੇ ਉਹ ਲਾਉਣਾ।
ਆਹੋ ਨਾ ਫਿਰ ਤਾਂ ਠੀਕ ਆ।
ਕਿਵੇਂ ਆ ਕੰਮ ਲੋਟਾ ਹੈ, ਕਿਵੇਂ ਫਿਟਿੰਗ ਫੁਟਿੰਗ?
ਪੂਰਾ ਘੈਂਟ। ਫਿਟਿੰਗ ਤਾਂ ਕਰਦਾ ਹੀ ਆ ਵਧੀਆ, ਆਪਾਂ ਕੋਈ ਦੂਜੇ ਤੇ ਕਰਾਈ।
ਐਂ ਤਾਂ ਨਹੀਂ ਲੱਗਦਾ ਵੀ ਉਹੀ ਚੱਕ ਕੇ ਠੋਕਤੀਆਂ ਤਾਰਾਂ ਉੱਧਰ ਇੱਧਰ ਹੈ?
ਓਕੇ ਆ।
ਇੱਕ ਨੰਬਰ ਸੌ ਚ ਕਿੰਨੇ ਨੰਬਰ?
ਦੋ ਸੌ ਸੌ।
ਸੌ ਚ ਸੌ। ਚਲੋ ਫੇਰ ਤਾਂ ਠੀਕ ਆ।
ਅਰਥ ਬਾਹਰ ਨਿਕਲ ਗਿਆ ਉਹ ਅਰਥ।
ਹੈਂ, ਅਰਥ ਉਹੀ ਲੱਭਦਾ ਬਾਈ। ਮੈਂ ਤਾਂ ਕਿਹਾ, ਮੈਂ ਕਿਹਾ ਜਿਹੜੀ ਡੈਕ ਦੀ ਉਹ ਪਿੱਛੇ ਲੱਗਿਆ ਨਹੀਂ ਆ ਸੀਟ ਦੇ ਪਿੱਛੇ, ਉੱਥੇ ਮੈਂ ਮੇਰੇ ਵਾਲੇ ਦਾ ਵੀ ਉੱਥੇ ਹੀ ਕੀਤਾ ਆਇਆ ਵਾ।
ਹਾਂ, ਮੈਂ ਵੀ ਉੱਥੇ ਹੀ ਆ।
ਤੇ ਬਾਕੀ ਯਾਰ ਹਨਾ, ਮਤਲਬ ਵੀ ਟਰੈਕਟਰ ਨੂੰ ਦੇਖ ਕੇ ਇੱਥੋਂ ਪਹਿਲਾਂ ਦੋ ਤਿੰਨ ਜਣੇ ਤੇ ਖੜ ਕੇ ਗਏ ਨੇ, ਤੇ ਐਂ ਵੀਡੀਓ ਬਣਾਉਂਦੇ ਚੰਗੇ ਨਹੀਂ ਲੱਗਦੇ, ਅਗਲਾ ਕਹੂਗਾ ਵੀ ਹਾਂ ਵੀ ਕਿਤੇ ਹਵਾਬਾਜ਼ੀ ਕਰਦੇ ਆ, ਆਪਾਂ ਨੂੰ ਉਹ ਚੀਜ਼ ਵਧੀਆ ਨਹੀਂ ਲੱਗਦੀ ਹੈਗੀ। ਤੇ ਠੀਕ ਆ, ਵਧੀਆ ਵਾ। ਅਗਲਾ ਜਿਹੜਾ ਦੇਖਦਾ ਯਾਰ ਕਹਿੰਦਾ ਵੀ ਹਾਂ ਵੀ ਬਈ ਟਰੈਕਟਰ ਹੈ, ਪੈਸੇ ਲਾਏ ਦੱਸਦੇ ਆ ਵੀ ਲੱਗੇ ਨੇ ਇੰਨੇ ਰੁਪਈਏ। ਟਰੈਕਟਰ ਸਾਫ ਬਹੁਤ ਆ। ਗਰਮੀ ਬਹੁਤ ਆ ਇੱਕ ਤਾਂ, ਬਿੰਦੇ ਬਿੰਦੇ ਪਾਣੀ ਪਾਣੀ ਚੱਲਦਾ ਵਾ। ਤੇ ਇੱਕ ਚੀਜ਼ ਹੋਰ ਸੱਚ, ਹਾਂ ਆਪਣੇ ਵਾਲੇ ਤੇ ਹਨਾ ਅੰਦਰ ਵਾਈਟ ਕਲਰ ਆ ਸਾਰੇ, ਇਹ ਤੇ ਮੈਟ ਕਰਾਇਆ ਵਾ ਬਲੈਕ।
ਅਰਥ ਵਾਲੀ ਤਾਂ ਨਹੀਂ ਕੋਈ ਚੱਕਰ ਹੁੰਦਾ ਵੀ ਤਾਰ ਲੰਮੀ ਪੈਂਦੀ ਆ।
ਇਹਨੂੰ ਆਪਣੇ ਵਾਲੀ ਤੇ ਵੀ ਇਦਾਂ ਹੀ ਕਰਾਉਣਾ ਵਾ ਮੈਟ ਬਲੈਕ। ਉਦੋਂ ਨਾ ਥੋੜਾ ਕਰਦੇ ਸੀਗੇ ਤੇ ਮੈਂ ਕਿਹਾ ਤਾਂ ਸੀ, ਉਹਨਾਂ ਨੇ ਕਹਿੰਦੇ ਕਰਾ ਲਾ, ਮੈਂ ਕਿਹਾ ਯਾਰ ਨਹੀਂ। ਫੇਰ ਹੁਣ ਦੇਖ ਕੇ ਮੰਨ ਲਾ ਚੀਜ਼ ਦਾ ਪਤਾ ਲੱਗਦਾ ਵਾ, ਤੇ ਹੁਣ ਦੇਖਿਆ ਤਾਂ ਵਧੀਆ ਲੱਗਦਾ। ਆਪਾਂ ਕਰਾਵਾਂਗੇ ਜਿੱਦੇ ਕਿਤੇ ਉਧਰ ਨੂੰ ਗੇੜਾ ਲੱਗਿਆ ਉੱਦੇ ਕਰਾ ਕੇ ਲੈ ਕੇ ਆਵਾਂਗੇ। ਤੇ ਬਾਕੀ ਹੁਣ ਚਲਾ ਲਈਏ ਫਿਰ ਤੁਹਾਨੂੰ ਦਿਖਾਉਂਦੇ ਆ ਤੁਹਾਨੂੰ। ਫੋਨ ਦੀ ਬੈਟਰੀ ਵੀ ਲੋ ਹੋਈ ਪਈ ਆ ਸਵੇਰ ਦੇ, ਹੁਣ ਕਿੰਨਾ ਕੁ ਚਿਰ ਬੈਟਰੀ ਕੱਢ ਦੂ, ਤੇ ਦਿਖਾਉਂਦੇ ਆ ਫਿਰ। ਮੁੰਡਾ ਢਿੱਲਾ ਜਿਹਾ ਹੋਇਆ ਖੜਾ, ਕੀ ਹੋ ਗਿਆ, ਥੱਕ ਗਿਆ?
ਥੱਕ ਗਿਆ। ਹੋਰ।
ਕੋਈ ਨਹੀਂ, ਜ਼ਿਆਦਾ ਚੱਲ ਪਿਆ ਫਿਰ ਥਕਾਵਟ ਲੈ ਜਾਣੀ ਆ ਹਨਾ।
ਹੋਰ ਕੀ।
ਆ ਲਾਈਟ ਚੱਲਦੀ ਆ
ਉਹ ਵੀ ਦੇਖਦਾ।
ਕਿਹੜੀ? ਬੜੀ ਲਾਈਟ ਕਹਿੰਦਾ ਮੈਂ, ਚਲਾ ਤਾਂ ਵੱਡੀ ਇਹ ਇਹਦੇ ਨਾਲ ਚੱਲੂ, ਪਾਰਕਿੰਗ ਨਾਲ ਖੜ ਜਾ।
ਬੜੀ ਤਾਂ ਚੱਲਦੀ ਆ, ਛੋਟੀ ਛੋਟੀ ਆ, ਚੱਲਦੀ ਆ ਵੱਡੀ ਦਾ।
ਚੱਲ ਵੀ ਪਾਰਕਿੰਗ ਨਾਲ ਹੀ ਚੱਲਦੀ ਹੁੰਦੀ ਆ ਇਹ,
ਬਾਲਾ ਬੁੱਲਾ ਵੀ ਹੋ ਗਿਆ।
ਹੋ ਸਕਦਾ ਪਾਰਕਿੰਗ ਨਾਲ ਹੀ ਚੱਲਦੀ ਹੁੰਦੀ ਆ। ਇਹਦੀ ਯਾਰ ਆਹ ਲਾਈਟਾਂ ਕਾਹਤੋਂ ਚੱਲਦੀਆਂ ਨੇ? ਇਹ ਪੱਕੀਆਂ ਚੱਲਦੀਆਂ ਨੇ ਨਾ ਇਹ। ਠੀਕ ਆ, ਇਲੈਕਟ੍ਰੋਨਿਕ ਆ ਮੀਟਰ ਉਹਦੇ ਕਰਕੇ। ਤੇ ਇੱਧਰ ਆਪਣੇ ਜਿੰਦਰ ਬਾਈ ਦੀ ਦੁਕਾਨ, ਬਾਈ ਨੇ ਸ਼ੈੱਡ ਬਣਾ ਲਿਆ ਨਵਾਂ, ਤੁਹਾਨੂੰ ਦਿਖਾਈ ਦਿੰਨੇ ਆ।
ਤੇ ਪਹਿਲਾਂ ਤੁਸੀਂ ਦੇਖਿਆ ਆ ਵਾ ਸ਼ੈੱਡ ਇੱਕ ਸਾਈਡ ਸੀਗਾ, ਹੁਣ ਸ਼ੈੱਡ ਬਣਾਤਾ ਨਾਲ। ਹੁਣ ਟਰੈਕਟਰ ਵਧੀਆ ਅੰਦਰ ਖੜਦੇ ਨੇ। ਉਹ ਇੱਕ ਉਨਾਹਠ ਗਿਆਰਾਂ ਲਾਇਆ ਹੋਇਆ ਪੈਂਹਠ ਬਾਈ ਕਰਨ ਨੂੰ, ਉੱਤੇ ਲੱਗੇ ਹੋਏ ਨੇ। ਤੇ ਬਾਕੀ ਫੇਰ ਮਿਲਾਂਗੇ ਬਾਈ ਨੂੰ, ਵਧਾਈਆਂ ਆਪਾਂ ਦੇ ਦਿੱਤੀਆਂ ਸ਼ੈੱਡ ਦੀਆਂ। ਤੇ ਬਾਕੀ ਬਣਾਉਣੇ ਆ ਬਾਅਦ ਚ ਆਪਣੇ ਵਾਲੇ ਦੀ ਵੀਡੀਓ, ਕਿਵੇਂ ਵੱਜਦਾ ਸ਼ੈੱਡ। ਮਿਲਦੇ ਆ ਜੀ ਬਾਅਦ ਚ ਫਿਰ। ਹਾਂਜੀ ਮਿੱਤਰੋ, ਤੇ ਆਪਣਾ ਮਿਊਜ਼ਿਕ ਸਿਸਟਮ ਹੋ ਗਿਆ ਰੈਡੀ, ਤੇ ਹੁਣ ਚਲਾਉਨੇ ਆ। ਚਲਾ ਦਈਏ ਜੀ ਨੇ ਫਿਰ, ਚੱਲ ਚਲਾ ਫਿਰ।
ਹਾਂ ਲੱਛਣ ਮਾੜੇ ਮਾੜੇ।
ਹਾਂ ਬਈ, ਕੀ ਕਹਿੰਦਾ ਕਰ, ਹੋ ਗਿਆ ਦਿਲ ਬਾਗੋ ਬਾਗ? ਹਾਂ, ਹੋ ਗਿਆ ਦਿਲ ਖੁਸ਼ ਕਿ ਨਹੀਂ? ਕਿਵੇਂ ਆ ਬੇਸ ਬੂਸ
ਪੂਰਾ ਵਧੀਆ,
ਕਰਿਆ? ਇਹ ਬਾਈ ਕਾਪੀਰਾਈਟ ਹੋ ਜਾਣਾ, ਬਾ ਘਟਾ ਲਾ ਹੁਣ, ਬਾਲੀ ਬਾਈ ਚ ਬਾਹਲਾ ਨਹੀਂ ਹੁੰਦਾ। ਕਿਵੇਂ ਚੱਲਦਾ?
ਪੂਰਾ ਓਕੇ ਚੱਲਦਾ ਵਧੀਆ।
ਪੂਰਾ ਓਕੇ ਬਾਬੇ। ਬੇਸ ਬਹੁਤ ਆ। ਸਾਡੀ ਲਾਈਟ ਦਾ ਕੰਮ ਜਿਹਾ ਹੋ ਗਿਆ, ਉਹ ਲਾਈਟ ਦੇ ਵਿੱਚੋਂ ਪਤਾ ਨਹੀਂ ਕੀ ਹੋ ਗਿਆ, ਉਹ ਟਰ ਟਰ ਕਰਨ ਲੱਗ ਗਈ, ਬਾਜਾਂ ਜਿਹੀਆਂ ਕੱਢਦੀ ਆ ਉਹ।
ਉਹ ਉੱਤੋਂ ਲੱਗਦੀ ਆ ਲੰਬੀ ਕਰਕੇ ਬੇਸ ਚੱਲਦੀ ਆ ਜਗ੍ਹਾ।
ਉਹ ਜਦ ਬੇਸ ਚੱਲਦੀ ਆ ਨਾ, ਉਹ ਜਗ੍ਹਾ ਪਰਲੇ ਪਾਸੇ ਉਹ ਨਾਲ ਲੱਗਦੀ ਆ ਬਾਡੀ ਦੇ, ਤੇ ਉਹ ਬਾਈ ਵਿੱਚੋਂ ਖਾਨੀ ਖੁੱਲ ਗਈ, ਪਤਾ ਨੀ ਕੀ ਹੋ ਗਿਆ, ਬੇਸ ਵਾਲੀ ਆ, ਉਹਨੇ ਕਰਤਾ ਕੰਮ। ਤੇ ਓਏ ਪਾਰਕਿੰਗ ਲਾਈਟਾਂ ਲਾਈ ਆ, ਚਲਾਈ ਮੂਹਰਲੀਆਂ, ਚਾਨਣ ਪੈਂਦਾ ਇਹਨਾਂ ਦਾ। ਠੀਕ ਆ, ਬੰਪਰ ਨਾਲ ਤਾਂ ਨਹੀਂ ਕੋਈ ਚੱਕਰ ਆਏਗਾ। ਪਾਰਕਿੰਗ ਚੱਲੀ ਜਾਣ ਦੇ, ਪਾਰਕਿੰਗ ਪਾਰਕਿੰਗ ਵਾਲੀਆਂ ਦੀ ਲਾਈਟ ਘੱਟ ਆ, ਪਤਾ ਨਹੀਂ ਕੀ ਚੱਕਰ ਆ, ਜਾਂ ਕਰੰਟ ਕਰੰਟ ਘੱਟ ਹੋਊਗਾ, ਇੰਨੀ ਲਾਈਟ ਤਾਂ ਘੱਟ ਹੁੰਦੀ ਨਹੀਂ।
ਕਰਦਾ ਬੰਦ ਉਹ।
ਤੇ ਮਿੱਤਰੋ, ਆਪਣੇ ਸਿਸਟਮ ਵਾਲਾ ਤਾਂ ਕੰਮ ਬਾਹਲਾ ਘੈਂਟ ਆ। ਇਹਦੇ ਨਾਲ ਦੇ ਸਿਸਟਮ ਆ ਨਾ, ਮਤਲਬ ਆਪਣੇ ਵਾਲੇ ਤੇ ਲਵਾਇਆ ਸੀ ਪਹਿਲਾਂ, ਤੇ ਉਹਨੂੰ ਦੇਖ ਕੇ ਤੇ ਉਹਨੂੰ ਉਹਨੂੰ ਦੇਖ ਕੇ ਨਾ ਮਤਲਬ ਵੀ ਕਹਿੰਦੇ ਵੀ ਆਪਾਂ ਮੁੰਡੇ ਯਾਰ ਦੋਸਤ ਕਹਿੰਦੇ ਆਪਾਂ ਪਾਉਣਾ, ਯਾਨੀ ਕਿ ਭੁੱਲਰ ਬਾਈ ਤੋਂ ਕਮ ਸੇ ਕਮ ਨਹੀਂ ਪੰਜ ਛੇ ਸੈੱਟ ਲਵਾਤੇ ਆਪਾਂ।
ਕਰਦਾ ਬੰਦ।
ਆ ਛੇਵਾਂ ਹੋਊ ਮੇਰੇ ਹਿਸਾਬ ਨਾਲ।
ਜੇ ਬਾਈ ਚੱਲਦਾ ਵਧੀਆ ਹਨਾ ਤਾਂ ਲੋਕ ਆਉਂਦੇ ਆ। ਤੇ ਬਾਕੀ ਮੇਨ ਗੱਲ ਬਾਈ ਫਿਟਿੰਗ ਫਿਟਿੰਗ ਤੁਹਾਨੂੰ ਦਿਖਾਈ ਦਿੱਤੀ ਵੀ ਕਿਵੇਂ ਆ ਹਨਾ, ਪੂਰਾ ਘੈਂਟ ਹੋ ਕੇ ਕੰਮ ਆ। ਤੇ ਬਾਕੀ ਫੇਰ ਤੁਹਾਨੂੰ ਇੱਕ ਵਾਰ ਚੱਲਦਾ ਦਿਖਾ ਦਾਂਗੇ ਜਾਂਦੇ ਹੋਏ, ਜਦ ਪਿੰਡ ਨੂੰ ਜਾਵਾਂਗੇ। ਹੁਣ ਆਪਣਾ ਥੋੜਾ ਬਹੁਤਾ ਜਿਹਾ ਕੰਮ ਰਹਿ ਗਿਆ, ਕਿੰਨਾ ਕੁ ਰਹਿ ਗਿਆ? ਆਹ ਨਟ ਹੋ ਗਏ ਟਾਈਟ ਨਾ,
ਬਸ। ਹੂੰ।
ਤੇ ਬਸ ਓਕੇ ਡਨ ਹੋ ਗਏ ਸਾਰੇ ਕੰਮ ਇਹਦੇ। ਹਾਂ ਜੀ ਨੇ ਹੁਣ ਦੱਸ ਮੈਨੂੰ ਇੱਧਰ ਨੂੰ ਆ, ਜੇ ਜੇ ਜੇਬ ਤੇ ਜੇਬ ਤੇ ਕਿੰਨਾ ਕਾ ਕਿੰਨਾ ਕਸਰ ਪਿਆ
ਓਕੇ ਆ ਪੂਰਾ ਕੰਮ। ਜੇਬ ਖਾਲੀ ਹੋ ਗਈ ਸਾਰੀ, ਖਾਲੀ ਹੋ ਗਈ।
ਹੈ?
ਬਟੂਆ ਐਂ ਘੁੰਮਦੇ ਰਹੇ।
ਇਹ ਸਵੇਰੇ ਇਹ ਸਵੇਰੇ ਐ ਬਟੂਆ ਭਰ ਭਰ ਦਿਖਾ ਐ ਦਿਖਾਇਆ ਕਰੇ ਮੈਨੂੰ ਸਵੇਰੇ ਕੱਢ ਕੇ, ਕਹਿੰਦਾ ਆਹ ਦੇਖ ਐ ਹੋਣਾ ਚਾਹੀਦਾ ਕਰਦੀ ਗੱਲ ਹੀ। ਤੇ ਬਾਈ ਮੰਨ ਕੇ ਚੱਲੋ ਵੀ ਕਿੰਨਾ ਲੱਗ ਗਿਆ ਹੋਊਗਾ ਜਿਹਨੇ ਟੋਟਲ?
ਦਵਾਈ ਦਾ ਪਾ ਕੇ ਸਾਰਾ ਸੰਤਾਲੀ ਅਠਤਾਲੀ ਹਜ਼ਾਰ।
ਹਾਂ ਮੰਨ ਲਓ ਟੋਟਲ ਵਿੱਚ ਹੀ ਬੰਪਰ, ਛਤਰੀ, ਹੋਰ ਲਟਰਨ ਬਟਰਨ ਜਿਹੜਾ ਕਰਾਇਆ ਵਾ ਵਿੱਚ ਹੀ ਸਾਰਾ ਅੜਤਾਲੀ ਹਜ਼ਾਰ ਲੱਗ ਗਿਆ। ਮੰਨ ਲਾ ਪੰਜਾਹ ਲਾ ਲਾ, ਜੇ ਯਾਰ ਤੁਸੀਂ ਆਹ ਮੰਨ ਲਓ ਆਹ ਚੀਜ਼ਾਂ ਕਰਾਉਣੀਆਂ ਨੇ ਤਾਂ ਪੰਜਾਹ ਹਜ਼ਾਰ ਮੰਨ ਕੇ ਚਲੋ ਪੰਜਾਹ ਹਜ਼ਾਰ ਲੱਗੂਗਾ ਹਨਾ। ਵੀ ਇਹ ਜੇ ਤੁਸੀਂ ਆਹ ਵੱਡਾ ਕਰਾਉਣਾ ਸਿਸਟਮ ਫਿਰ ਭਾਈ ਵਧ ਜਾਣਗੇ, ਫਿਰ ਉਨੇ ਕੁ ਜਿਵੇਂ ਹੈਗੇ ਉਹ ਤਾਂ ਫੁੱਦੂ ਕੰਮ ਆ।
ਫਿਰ ਇੱਥੇ ਤੱਕ ਵਾਲਾ ਲਵਾਉਣਾ।
ਆਹ ਚੀਜ਼ ਵਧੀਆ ਯਾਰ, ਜਿਹਨੇ ਖੇਤੀ ਕਰਨੀ ਆ ਸ਼ੌਂਕ ਵੀ ਆ, ਠੀਕ ਆ। ਉਦੋਂ ਵੱਧ ਤਾਂ ਫਿਰ ਮੰਨ ਲਾ ਵੀ ਜਿਹੜੇ ਵੀ ਉੱਦਾਂ ਰੱਖਣਾ ਘੁੰਮਣ ਵਾਸਤੇ ਹਨਾ, ਉਹ ਚੀਜ਼ਾਂ ਹੋ ਜਾਂਦੀਆਂ ਨੇ। ਜਿਹਨੇ ਖੇਤੀ ਕਰਨੀ ਆ ਉਹਦੇ ਵਾਸਤੇ ਆ ਵਧੀਆ ਬੈਟਰ ਆ ਹਨਾ ਬੱਲਰ।
ਪੂਰਾ ਸੈੱਟ ਆ ਬਈ, ਨਾਲ ਦੇਖਣ ਨੂੰ ਕੋਈ ਡਿੱਕਾ ਨਹੀਂ ਮਗਰ।
ਹਾਂ ਮਗਰ ਦੇਖਣ ਨੂੰ ਕੋਈ ਚੱਕਰ ਨਹੀਂ ਹੈਗਾ ਯਾਰ, ਉੱਪਰ ਲੱਗਿਆ ਹੋਇਆ ਜਿਹੜਾ, ਜੇ ਆਪਣੇ ਬਾਪੂ ਨੇ ਵੀ ਚਲਾਉਣ, ਹੁਣ ਮੇਰਾ ਆਪਣਾ ਲਾਣੇਦਾਰ ਚਲਾਉਂਦਾ ਵਾ, ਪਹਿਲਾਂ ਵਾਲਾ ਜਿਹੜਾ ਲੱਗਿਆ ਹੁੰਦਾ ਸੀ ਉਹ ਕਹਿੰਦਾ ਹੁੰਦਾ ਸੀਗਾ ਯਾਰ ਲਾਹ ਦੇ, ਗਾਲਾਂ ਕੱਢੀ ਜਾਂਦਾ ਹੁੰਦਾ ਸੀਗਾ। ਹੁਣ ਉਹਨੂੰ ਜਿੱਦੇ ਲਵਾ ਕੇ ਦਿੱਤਾ ਬੱਲਰ, ਉਹਦੇ ਜਦ ਮੈਂ ਲਿਆ ਕੇ ਘਰੇ ਟਰੈਕਟਰ ਖੜਾਇਆ, ਕਹਿੰਦਾ ਆਹ ਕੰਮ ਕੀਤਾ ਵਧੀਆ ਹੈਨਾ।
ਹਾਂ, ਕਹਿੰਦਾ ਡਰਾਵਰੇ ਖਿੱਚੀ ਫਿਰਦਾ ਹੁੰਦਾ ਸੀ।
ਪਹਿਲਾਂ ਤਾਂ ਇਹ ਭੁੱਲਰ ਨੂੰ ਹੀ ਪਤਾ ਬਾਪੂ ਗਾਲਾਂ ਬਹੁਤ ਕੱਢਦਾ ਹੁੰਦਾ ਸੀਗਾ ਭੁੱਲਰ ਨੂੰ। ਮੈਂ ਕਹਿਣਾ ਯਾਰ ਵੀ ਨਾ ਵੀ ਆਹ ਲਾ ਤਾਂ ਲੱਗੇ ਆਪਾਂ ਵੀ ਲਾਣੇਦਾਰ ਗਾਲਾਂ ਬਹੁਤ ਕੱਢੂਗਾ। ਭੁੱਲਰ ਨਾਲ ਆਪਣਾ ਅੱਜ ਕੱਲ੍ਹ ਦਾ ਵਾਹ ਨਹੀਂ ਹੈਗਾ। ਜਦ ਮੈਂ ਅਠਾਰਾਂ ਉੱਨੀ ਸਾਲ ਦਾ ਹੁੰਦਾ ਸੀ ਭੁੱਲਰ ਹੁੰਦਾ ਹੋਣਾ ਤੇਰੇ ਕੋਲੇ, ਜਾਂ ਤੂੰ ਉੱਧਰ ਲੱਗਿਆ ਹੁੰਦਾ ਸੀਗਾ।
ਹਾਂ। ਹੂੰ।
ਬਾਹਲਾ ਪੁਰਾਣਾ ਵਾਹ ਭੁੱਲਰ ਨਾਲ ਆਪਣਾ। ਤੇ ਇਹਦੇ ਨਾਲ ਕੋਈ ਪਿੱਛੇ ਦੇਖਣ ਨੂੰ ਡਿੱਕਾ ਬਾਈ ਹਨਾ, ਕੋਈ ਚੱਕਰ ਨਹੀਂ ਹੈਗਾ, ਜਿਵੇਂ ਮਰਜ਼ੀ ਆ ਉਹਦਾ ਲਾਣੇਦਾਰ ਵੀ ਪਿੱਛੇ ਜਮਾਉਣ ਹੁੰਦਾ ਨਾ, ਗਰਦਨ ਨਹੀਂ ਮੁੜਦੀ ਪਿੱਛੇ ਨੂੰ ਆਰਾਮ ਨਾਲ।
ਉੱਤੇ ਸਾਲਾ ਫਿਰ ਕੂਲਰ ਕਿਤੇ ਫਸਾ ਦੂੰ ਕੁਛ।
ਕਾਹਦੇ ਤੇ?
ਜਿਹੜੀ ਉਹ
ਉਹ ਜਰਾ ਲਾਈਟ ਆ ਨਾ, ਉਹਦਾ ਜਿਹੜਾ ਸ਼ੀਸ਼ਾ ਨਹੀਂ ਮੂਹਰਲਾ, ਉਹਦੇ ਜਦ ਉਹਨੂੰ ਫੜ ਲੈਂਦੇ ਆ, ਘੁੱਟ ਲੈਂਦੇ ਆ, ਫਿਰ ਤਾਂ ਉਹ ਅੜ ਜਾਂਦਾ ਵਾ।
ਹਾਂ, ਉਹਦਾ ਡਬਲ ਟੇਪ ਲਾ ਦੇ।
ਡਬਲ ਟੇਪ ਲਾਤੀ ਫਿਰ ਉਹਨੇ ਊਂ ਉਹ ਲਾਈਟ।
ਉਹ ਇੱਕ ਪਾਸੇ ਜੋੜਨ ਵਾਲੀ ਹੁੰਦੀ ਆ। ਲਾ ਦੇਣਾ ਪਈ ਆ।
ਅੱਛਾ ਚੱਲ ਲਾ ਦੀ ਤੂੰ ਆਪ ਹੀ। ਤੇ ਜਾਣੀ ਆਹ ਚੀਜ਼ ਵਧੀਆ ਯਾਰ ਹਨਾ, ਵੀ ਨਾਲ ਤਾਂ ਆਪਦਾ ਸ਼ੌਂਕ ਪੂਰਾ, ਨਾਲੇ ਲਾਣੇਦਾਰ ਖੁਸ਼ ਹੈਂ, ਤੇ ਨਾਲੇ ਮਗਰ ਦੇਖਣ ਨੂੰ ਕੋਈ ਡਿੱਕਾ ਨਹੀਂ ਹੈਗਾ।
ਹਾਂਜੀ ਵੀਰੇ, ਤੇ ਆਪਣਾ ਹੋ ਗਿਆ ਜੀ ਡਨ ਕੰਮ। ਤੇ ਇੱਧਰ ਸਟਿੱਕਰ ਸੁੱਕਰ ਲੱਗ ਗਏ, ਇੱਧਰ ਆਪਣੀਆਂ ਬੈਰਿੰਗ ਲੌਕ ਪਾ ਕੇ ਓਕੇ ਹੋ ਗਈ। ਤੇ ਹੁਣ ਹੋ ਗਿਆ ਸਿਸਟਮ ਓਕੇ। ਤੇ ਹੁਣ ਆਪਾਂ ਚੱਲਦੇ ਆ ਘਰ ਨੂੰ। ਤੇ ਹੁਣ ਭੁੱਲਰ ਬਾਈ ਨੂੰ
ਓਕੇ ਬਈ, ਠੀਕ ਆ ਓਕੇ,
ਓਕੇ ਜੀ, ਮਿਲਦੇ ਆ ਫਿਰ। ਹਜੇ ਕੱਲ ਨੂੰ ਇੱਕ ਹੋਰ ਆਉਣਾ, ਕੱਲ ਨੂੰ ਫੇਰ ਸੇਵਾ ਤੇ ਆਵਾਂਗੇ।
ਕੋਈ ਨਾ ਕੋਈ ਨਾ।
ਹੈਂ, ਹਜੇ ਸੇਵਾ ਹੋਰ ਨਿਭਾਉਣੀ ਆ। ਲੈ ਵੀ ਮੁੰਡਿਆ ਮਾਰ ਸੈਲਫ। ਖੁੱਲੇ ਨਹੀਂ ਅਜੇ, ਉਹਨੂੰ ਵਿਚਾਲੇ ਕਰ ਬਸ, ਪੈਰ ਨਾਲ ਦੱਬਣ ਤੋਂ ਹੋ ਜਾਣਾ ਕੰਮ। ਲਾਈਟਾਂ ਲੂਟਾਂ ਲਾ ਦੇ।
The Bluetooth device is ready to pair.
ਇਹਦਾ ਮੈਂ ਵੀਰੇ ਸਟਾਰਟ ਕਰਨ ਲੱਗੇ ਤਾਂ
ਸਟਾਰਟ ਕਰਕੇ ਫਿਰ ਤੋਂ ਚਲਾਈ
ਇੱਕ ਬੰਦ ਕਰਕੇ ਫਿਰ ਸਟਾਰਟ ਕਰ।
ਤੇ ਜਦੋਂ ਬੰਦ ਕਰਨਾ ਉਦੋਂ ਵੀ ਡੈਕ ਬੰਦ ਕਰ ਸਟਾਰਟ ਕਰਨ ਲੱਗੇ ਜਾਣੀ ਗੇਅਰ
ਆਹ
ਚੱਲੀਏ ਜੀ। ਹੈਂ, ਇਹ ਗਾਣੇ ਲਾ ਕੇ ਚੱਲ, ਚੱਲ ਲਾ ਲਾ ਇੱਕ ਗਾਣਾ ਹੁਣ।
ਹੈ।